ਤੁਹ ਜੁੜਿਆ ਖਬਰਨਾਮੇ ਦੇ ਨਾਲ ਜਗਤਾਰ ਸਿੰਘ ਸਵਦਾ ਸਵਾਲ ਕਰਦਾ ਏ ਜਸਮੀਲ ਸਿੰਘ ਜੀ ਕਿੰਨੇ ਦੀ ਤੁਹਾਡੀ ਲਾਟਰੀ ਨਿਕਲੀ ਕਿੰਨੇ ਦੀ ਲਈ ਹੈਗੀ ਸੀ 6 ਰੁਪਏ ਦੀ ਲਾਟਰੀ ਲਈ ਸੀਗੀ ਜੀ ਕੱਲ ਤੇ 1 ਕਰੋੜ ਰੁਪਏ ਦਾ ਨਾਮ ਨਿਕਲਿਆ ਜੀ ਅੱਜ ਇਹ ਕਿੰਨੀ ਖੁਸ਼ੀ ਹੋ ਰਹੀ ਹੈ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ ਤਦ ਤੋਂ ਤੁਸੀਂ ਪਾ ਰਹੇ ਸੀਗੇ ਪਹਿਲਾਂ ਵੀ ਇੱਕ ਦੋ ਵਾਰ ਇੱਕ ਵਾਰ ਦੋ ਵਾਰ ਪਹਿਲਾਂ ਕਿਸਮਤ ਜਮਾਈ ਆ ਪਰ ਇਸ ਵਾਰ ਸ਼ਰਮਾ ਜੀ ਤੋਂ ਧੀਰੇ ਤੋਂ ਲਾਟਰੀ ਪਾਈ ਸੀਗੀ ਜਿਹਦੇ ਵਿੱਚ ਕਿ 6 ਰੁਪਏ ਪੰਜਾਬ ਵਿੱਚ 1 ਕਰੋੜ ਰੁਪਏ ਦਾ ਨਾਮ ਲੱਗ ਗਿਆ ਜੀ ਕੀ ਕੰਮ ਕਰਦੇ ਸੀਗੇ ਉਹ ਮੈਂ ਜੀ ਸੇਲਜ਼ਮੈਨਿੰਗ ਦਾ ਕੰਮ ਕਰਦਾ ਭੱਠੇ ਤੋਂ ਇੱਟਾਂ ਦੀ ਸਪਲਾਈ ਦਾ ਜੀ ਅੱਛਾ ਉਹ ਨਾਮ ਨਿਕਲਿਆ ਤਾਂ ਕਿਵੇਂ ਦਾ ਕਿਵੇਂ ਦੀ ਖੁਸ਼ੀ ਸੀਗੀ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋਈ ਜੀ ਉਸ ਸਮੇਂ ਇੰਨਾ ਪੈਸਿਆਂ ਦਾ ਕੀ ਕਰੋਗੇ ਤੁਸੀਂ ਕੋਸ਼ਟਾ ਜੀ ਸਰ ਕਰਜੇ ਸੀਗੇ ਉਹ ਤਾਰਾਂਗੇ ਜੀ ਬਾਕੀ ਬੱਚਿਆਂ ਦੇ ਪੜ੍ਹਖ ਵਾਸਤੇ ਕੋਈ ਚੰਗਾ ਕਾਰੋਬਾਰ ਉਹਨਾਂ ਨੂੰ ਕਰਕੇ ਦੇਾਂਗੇ ਤੇ ਜੋ ਕੋਈ ਕਿਸੇ ਨੂੰ ਕੋਈ ਮਾਲੀ ਸਿਹਤ ਆਦੀ ਜਰੂਰਤ ਹੋਊਗੀ ਜਿੰਨੇ ਜੋਗੇ ਹੋਵਾਂਗੇ ਉਹ ਵੀ ਜਰੂਰ ਕਰਾਂਗੇ ਜੀ ਕਿੰਨਾ ਕਰਜ਼ਾ ਹੈਗਾ ਸੀਗਾ ਕਰਜ਼ਾ ਹੈਗਾ 20-25 ਲੱਖ ਦੇ ਕਰੀਬ ਜੀ ਤਾਂ ਹੁਣ ਉਹ ਸਾਰਾ ਲਾ ਦਾਂਗੇ ਸਾਰਾ ਲਾ ਦਾਂਗੇ ਜੀ ਸਾਰਾ ਫਰੀਜ਼ ਬੱਚੇ ਸੀਗੇ ਬੱਚੇ ਹੈਗੇ ਜੀ ਕੀ ਸੋਚਦੇ ਅੱਗੇ ਇਹ ਪੈਸਿਆਂ ਤੋਂ ਨਾਲ ਬੱਚਿਆਂ ਦਾ ਕੀ ਕਰੋ ਬੱਚਿਆਂ ਦਾ ਫਿਊਚਰ ਫਿਊਚਰ ਸਿਕਯਰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ ਅਸੀਂ ਪੜ੍ਹਾਈ ਵੱਲ ਧਿਆਨ ਦੇਵਾਂਗੇ ਜਾਂ ਕੋਈ ਬਿਜ਼ਨਸ ਉਹਨਾਂ ਨੂੰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ ਕੀ ਨਾਮ ਹੈ ਤੁਹਾਡਾ ਜਸਮੇਲ ਸਿੰਘ ਜੀ ਨਾਮ ਨਿਕਲੇ ਨੰਬਰ ਨਿਕਲਿਆ ਹੈਗਾ ਕਿਥੋਂ ਦੇ ਹੈਗੇ ਸੀਗੇ ਬੜੀ ਖੁਸ਼ੀ ਹੁੰਦੀ ਹੈ ਜੀ ਜਿਨ੍ਹਾਂ ਦਾ ਇਨਾਮ ਨਿਕਲਿਆ ਉਹ ਮੋਗੇ ਦੇ ਰਹਿਣ ਵਾਲੇ ਨੇ ਸਸ ਮੇਲ ਸਿੰਘ ਉਹਨਾਂ ਦਾ ਨਾਮ ਹੈ ਬੜੀ ਦੇ ਕੰਮ ਕਰਦੇ ਆ ਜੀ ਬੜਾ ਬੜਾ ਗਰੀਬ ਪਰਿਵਾਰ ਸੀ ਬੜੀ ਲੋਟ ਸੀ ਉਹਨਾਂ ਨੂੰ ਪੈਸੇ ਦੀ ਤੇ 6 ਰੁਪਏ ਦੀ ਟਿਕਟ ਪਾਈ ਕਰੋੜ ਦਾ ਇਨਾਮ ਨਿਕਲ ਆਇਆ ਜੀ ਕਰੋੜ ਦਾ ਉਹਨਾਂ ਦੀ ਜੁਨਾ ਹੀ ਬਦਲ ਗਿਆ ਦੀ ਹੁਣ ਤਾਂ 1 ਕਰੋੜ ਦਾ ਇਨਾਮ ਜਿੱਤ ਕੇ ਹਾਂ ਜੀ ਕਿੰਨੀ ਖੁਸ਼ੀ ਹੋਈ ਹੈ ਖੁਸ਼ੀ ਤਾਂ ਬੜੀ ਹੁੰਦੀ ਪਈ ਹੈ ਜੀ ਅਲਫਾਜ਼ ਹੀ ਨਹੀਂ ਕੱਟੇ ਹੋ ਪਾ ਰਹੇ ਇਨੀ ਖੁਸ਼ੀ ਹੋ ਰਹੀ ਹੈ ਇਨੀ ਐਕਸਾਈਟਮੈਂਟ ਹੈ ਆਪਾਂ ਇਹਨਾਂ ਨੱਚਿਆ ਟੱਪਿਆ ਪਤਾ ਹੀ ਲੱਗ ਰਿਹਾ ਕਿੰਨੀ ਖੁਸ਼ੀ ਹੁੰਦੀ ਪਈ ਹੈ ਪੈਰ ਵੀ ਜ਼ਮੀਨ ਤੇ ਨਹੀਂ ਲੱਗਦੇ ਵੇ 1 ਕਰੋੜ ਦਾ ਇਨਾਮ ਨਿਕਲ ਆਇਆ ਜੀ ਬੜੇ ਕਰੋੜਪਤੀ ਬਣ ਚੁੱਕੇ ਹਨ ਕਿ ਜੈਨਸੀ ਫਿਰੋਜ਼ਪੁਰ ਸਿਟੀ ਤੋਂ ਜਿਹੜਾ ਕੱਲ ਬਣਿਆ ਉਹ ਚੌਥਾ ਕਰੋੜਪਤੀ ਸੀ ਜੀਰੇ ਦੀ ਜਿਹੜੀ ਦੁਕਾਨ ਹੈਗੀ ਹੈ ਇਨਕੇ ਜੈਨਸੀ ਦੀ ਸ਼ਰਮਾ ਜੀ ਲੋਟਰੀ ਸਟਾਲ ਜੀਰਾ ਉਥੇ ਨਿਕਲਿਆ ਜੀ ਕਰੋੜ ਦਾ ਇਨਾਮ ਜੀਰੇ ਦੇ ਵਿੱਚ ਪਹਿਲਾ ਕਰੋੜਪਤੀ ਬਣਿਆ ਜੀ 6 ਰੁਪਈਆ ਦੀ ਟਿਕਟ ਦੇ ਵਿੱਚ ਬੜੀ ਖੁਸ਼ੀ ਹੁੰਦੀ ਪਈ ਐ ਜੀ ਬੜੇ ਮਤਲਬ ਇਹ ਨਾ ਇੱਥੇ ਟਿਕਟਾਂ ਨਹੀਂ ਮਿਲਦੀਆਂ ਇੱਥੇ ਤੁਹਾਨੂੰ ਤੁਹਾਡੇ ਸੁਪਨੇ ਖੁੱਲਦੇ ਨੇ ਤੁਹਾਡੀ ਤਕਦੀਰਾਂ ਬਦਲ ਜਾਂਦੀ ਐ 6 ਰੁਪਈਆ ਦੀ ਟਿਕਟ ਤੁਹਾਡੀ ਖੁਸ਼ੀਆਂ ਦੀ ਚਾਬੀ ਐ ਜੀ ਤੁਹਾਨੂੰ ਕਰੋੜ ਦਾ ਇਨਾਮ ਦਿੰਦੀ ਪਈ ਐ ਮੇਰੇ ਨਾਮ ਪ੍ਰਵਿੰਦਰਪਾਲ ਸਿੰਘ ਐ ਜੀ ਮੈਂ ਐਨਕੇ ਜੈਂਤੀ ਫਿਰੋਜ਼ਪੁਰ 시ਟੀ ਤੋਂ ਆ ਨਾਮ ਨਿਕਲਿਆ ਹੈਗਾ ਤੁਹਾਡੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਐ ਜੀ ਕਿੰਨੇ ਦਾ ਨਿਕਲੇ ਟੀਨੂ ਇਹ ਕੱਲ ਜੀ 1 ਵਜੇ 1 ਵਜੇ ਨਿਕਲਿਆ ਜੀ ਆਹ ਟਿਕਟ ਨੰਬਰ 56 E 42140 ਇਹਦੇ ਤੇ ਕੱਲ 1 ਕਰੋੜ ਰੁਪਏ ਦਾ ਨਾਮ ਲੱਗਿਆ 6 ਰੁਪਏ ਦੀ ਲਾਟਰੀ ਦੇ ਵਿੱਚ ਸਾਡੇ ਇਹ ਮੋਗੇ ਦੇ ਜ਼ਿਲ੍ਹੇ ਦੇ ਆ ਜੀ ਮੋਗੇ ਦੇ ਨਾਲ ਪੈਂਟਦੇ ਆ ਜਸਮੇਲ ਸਿੰਘ ਤੇ ਜੀਰੇ ਦੇ ਵਿੱਚ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਜੀਰੇ ਦੇ ਵਿੱਚ ਪਹਿਲੀ ਵਾਰੀ 1 ਕਰੋੜ ਦਾ ਨਾਮ ਲੱਗਿਆ ਸਾਰੇ ਜੀਰੇ ਵਾਲੇ ਲਾਂਭਾ ਦਿੰਦੇ ਜੀਰੇ ਨਾਮ ਨਹੀਂ ਲੱਗਦਾ ਨਾਮ ਨਹੀਂ ਲੱਗਦਾ ਤੇ ਪਹਿਲੀ ਵਾਰ ਜੀਰੇ ਦੇ ਵਿੱਚ 1 ਕਰੋੜ ਦਾ ਨਾਮ ਲੱਗਿਆ ਸ਼ਰਮਾ ਲਾਟਨੀ ਸਟਾਲ ਜੀਰੇ ਦਾ ਮੇਰਾ ਨਾਮ ਗੋਲ ਸਿੰਘ ਕੁਮਾਰ ਸ਼ਰਮਾ ਜੀ